ਉਹ ਵੀ ਮਿੱਤਰੋ, ਕਹਿੰਦੇ ਕਰੋ ਨੋਟ, ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਪੁੱਜੇ ਆਪਾਂ। ਗੱਲ ਕਰਾਂਗੇ ਫਿਰ ਅੱਜ ਬੈਸਟਾਂ ਦੇ ਲਈ ਮੋਟਰਸਾਈਕਲ ਸੀ, ਕੌਣ ਲੈ ਗਿਆ ਜਿੱਤ ਕੇ ਫਿਰ ਬੈਸਟਾਂ ਵਾਲੇ ਮੋਟਰਸਾਈਕਲ। ਪੂਰੀ ਜਾਣਕਾਰੀ ਦੇਖਣ ਦੇ ਲਈ ਵੀਡੀਓ ਚ ਐਂਡ ਤੱਕ ਬਣੇ ਰਹੋ ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਗੱਲ ਕਰਾਂਗੇ ਆਪਾਂ ਟੂਰਨਾਮੈਂਟ ਦੀ। Dhandial (Sangrur) ਦੇ ਵਿੱਚ ਟੂਰਨਾਮੈਂਟ ਹੋਇਆ, ਜਿੱਥੇ ਟੌਪ ਦਾ ਟੂਰਨਾਮੈਂਟ ਹੋਇਆ। ਫਾਈਨਲ ਮੈਚ ਹੋਇਆ ਸੀਗਾ ਦਿੜਬਾ ਮੰਡੀ ਤੇ ਬੋਪਰ ਦੇ ਵਿੱਚ। ਬਹੁਤ ਤਕੜਾ ਮੈਚ ਹੋਇਆ। ਦਿੜਬਾ ਮੰਡੀ ਦੇ ਰਹੇ ਸਾਢੇ ਚੌਦਾਂ ਨੰਬਰ ਤੇ ਬੋਪਰ ਦੇ ਰਹੇ ਅੱਠ ਨੰਬਰ। ਫਸਟ ਰਹੀ ਦਿੜਬਾ ਮੰਡੀ ਤੇ ਸੈਕਿੰਡ ਰਹੀ ਟੀਮ ਬੋਪਰ ਦੀ। ਤੇ ਬੈਸਟ ਰੇਡਰ ਬਣਿਆ ਇੱਥੇ ਕਹਿੰਦੇ ਬਣੀ ਸਮਾਣੇ ਵਾਲਾ ਮੁੰਡਾ, ਛੇ ਰੇਡਾਂ ਪਾ ਕੇ ਛੇ ਨੰਬਰ ਲੈ ਗਿਆ ਨਾਨ ਸਟਾਪ ਤੇ ਮੋਟਰਸਾਈਕਲ ਜਿੱਤ ਗਿਆ। ਤੇ ਜਾਫੀ ਬਣਿਆ ਕਹਿੰਦੇ ਬੱਬੂ ਝਨੇੜੀ ਵਾਲਾ ਮੁੰਡਾ, ਚਾਰ ਟੱਚ ਤਿੰਨ ਸੁਪਰ ਜੱਫੇ ਲਾ ਕੇ ਮੁੰਡਾ ਬਣ ਗਿਆ ਬੈਸਟ ਜਾਫੀ। ਪਹਿਲਾ ਇਨਾਮ ਇਕਹੱਤਰ ਹਜ਼ਾਰ ਸੀ, ਦੂਜਾ ਇਨਾਮ ਇਕਵੰਜਾ ਹਜ਼ਾਰ ਸੀ। ਬੈਸਟਾਂ ਦੇ ਲਈ ਮੋਟਰਸਾਈਕਲ ਸੀ। ਪੂਰੀ ਜਾਣਕਾਰੀ ਦੇਖਣ ਦੇ ਲਈ ਵੀਡੀਓ 'ਚ ਤੁਹਾਡਾ ਧੰਨਵਾਦ ਤੇ ਅੱਗੇ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ। ਹੋਰ ਵੀਡੀਓ ਦੇਖਣ ਲਈ, ਕਬੱਡੀ ਦੀ ਅਪਡੇਟ ਦੇਖਣ ਲਈ ਆਪਣੇ ਨਾਲ ਜੁੜੇ ਰਹੋ। ਧੰਨਵਾਦ।